ਲੈ ਭੈਣ ਆਈ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਠਾਕ।
ਕੀ ਡੇ ਬਣਾਉਣ?
ਉਹ ਇਹ ਮੈਂ ਕਿਹਾ ਸਬਜ਼ੀਆਂ ਲਾ ਦਈਏ,
ਆਹੋ, ਨਹੀਂ ਚਾਹੀਦੀਆਂ ਵਾ,
ਧਨੀਆ ਧੁਨੀਆ ਹੁਣ ਹਰੀਆ ਚਾਹੀਦਾ ਵਾ। ਆ ਮੇਥੀ ਲਾਤੀ ਆ,
ਵਧੀਆ ਵਾ। ਟਾਈਮ ਨਾਲ ਚੀਜ਼ ਲਾਈ ਹੋਵੇ ਤੇ ਟਾਈਮ ਦੇ ਨਾਲ ਖਾਣ ਵਾਲੇ ਬਣੀਦਾ ਵਾ।
ਉਹ ਹਾਂ ਮੇਥੀ ਲਾਤੀ ਆ, ਆਹ ਧਨੀਆ ਲੱਗਾ ਲਾਉਣ, ਉਹ ਕਿਆਰੀ ਚ ਪਰਲੀ ਚ ਪਾਲਕ ਲਾਉਣੀ ਆ।
ਹਾਂ ਠੀਕ ਆ। ਮੈਂ ਵੀ ਕਾਸ਼ ਨੂੰ ਕਿਹਾ ਸੀ ਵੀ ਤੂੰ ਵੀ ਲਾ ਦੇ ਹਾਂ ਧਨੀਆ ਧੁਨੀਆ, ਪਾਲਕ ਹੋ ਗਈ, ਹੋਰ ਮੂਲੀਆਂ ਹੋ ਗਈਆਂ।
ਇਹ ਨਾ ਹਾਂ
ਹਾਂ
ਮੇਥੀ ਮੇਥੀ ਮੂਲੀਆ ਇਹ ਟਾਈਮ ਨਾਲ ਲੱਗੀਆਂ ਹੁਣ ਸਬਜ਼ੀਆਂ ਤੇ ਵਧੀਆ, ਬਾਹਰੋਂ ਖਰੀਦਣ ਦੀ ਕੀ ਜ਼ਰੂਰਤ ਵਾ।
ਆਹੋ, ਇਹ ਤੇ ਹੈ ਹੀ ਆ।
ਹੁਣ ਸਾਡੇ ਆ ਤੋਰੀਆਂ ਲੱਗੀਆਂ, ਕੱਦੂ ਲੱਗੇ ਆ, ਆਪੇ ਆਪਣੇ ਲੱਥਦੇ ਆ।
ਹੂੰ ਹੂੰ ਏਦਾਂ ਹੀ ਆ, ਹੋਰ ਰੀਸ ਨਹੀਂ ਕਰਦੀ ਸਬਜ਼ੀ ਨਾਲ ਦੀ।
ਹੈਂ ਚਲੋ ਤੁਸੀਂ ਘਰ ਨੂੰ ਚਲੋ, ਚਾਹ ਪਾਣੀ ਪੀਓ, ਮੈਂ ਆਇਆ ਇੱਕ ਮਿੰਟ।
ਦੀਦੀ ਅੱਜ ਤੁਹਾਨੂੰ ਕਿੱਥੋਂ ਚੇਤਾ ਆ ਗਿਆ ਵਾ?
ਹਾਂ,
ਹੈਂ, ਆ ਪੁਰਾਣੇ ਭਾਂਡੇ ਕੱਢ ਕੇ ਲਿਆਉਂਦਾ
ਮੇਰਾ ਨਾ ਕਿੰਨੇ ਦਿਨਾਂ ਦਾ ਸਰਦਾਈ ਨੂੰ ਜੀ ਕਰਨ ਡਿਆ ਸੀ ਤੇ ਆ ਉੱਪਰ ਟੰਗਿਆ ਸੀ ਕੌਲਾ ਜਿਹਾ, ਤੇ ਤੋਂ ਮੈਂ ਅੱਜ ਚਾਰ ਵਾਲਾ ਡੱਬਾ ਲਾਇਆ ਤੇ ਮੈਂ ਕਿਹਾ ਚੱਲ ਲਾ ਕੇ ਸਾਫ਼ ਕੰਮ ਜੋਬ ਨਹੀਂ ਕਰਦਾ ਹੁੰਦਾ ਜ਼ਿਆਦਾ, ਮੈਂ ਤਾਂ ਸਮਾਨ ਹੀ ਤਿਆਰ ਕਰਕੇ ਦੇਣਾ ਉਹਨੂੰ।
ਕੀਤਾ ਵੀ ਬਣਾਵਾਂ। ਜੋਬਨ ਵੀ ਕਰਦਾ ਹੁੰਦਾ ਤੇ ਜਿਹੜਾ ਬਾਹਰ ਗਿਆ ਉਹ ਵੀ ਕਰਦਾ ਹੁੰਦਾ ਇਹ ਕੰਮ।
ਆਹੋ, ਗੋਰਾ ਵੀ ਕਦੀ ਕਦੀ ਜਿੱਦ ਕਰਦਾ ਹੁੰਦਾ ਵੀ ਅੱਜ ਬਣਾਉ ਬਣਾਉ।
ਉਹਨੂੰ ਹਾਏ ਦੀਦੀ, ਆਹੋ ਉਹਨੂੰ ਕਿੰਨਾ ਚਾਅ ਚੜਦਾ ਹੁੰਦਾ ਸੀ ਜਦੋਂ ਉਹਨੇ ਬਣਾਉਣੀ ਖਸਖਾਸ ਬਦਾਮ ਤੇ ਹਨਾ।
ਹੈ ਤਾਂ ਠੀਕ ਆ, ਪਰ ਚਲੋ ਕੋਈ ਗੱਲ ਨੀ ਮਹਾਰਾਜ।
ਆਹ ਹੋਈ ਗੱਲ ਓਦਾਂ ਤੁਹਾਡੀ ਉਹਦੇ ਨਾਲ?
ਹਾਂ, ਸਵੇਰੇ ਹੋਈ ਸੀ।
ਅੱਛਾ, ਤੇ ਸਬਜ਼ੀ ਮੈਨੂੰ ਫੜਾ ਦਿੰਦੇ ਤੇ ਮੈਂ ਚੀਰ ਹੀ ਲੈਂਦੀ।
ਸਬਜ਼ੀ ਵੀ ਚੀਰ ਲੈਨੇ ਪਰ ਕੱਪੜੇ ਜੋੜੋ ਆ ਵੀ।
ਲਿਆਓ ਹਾਂ ਵੀ ਫੜਾ ਲਓ ਮੈਨੂੰ। ਪਰਨੇ ਅਲੱਗ ਰੱਖਿਓ, ਮੁੜ ਕੇ ਲੱਭਦੇ ਨਹੀਂ। ਜੋਬਨ ਦੇ ਵੱਖਰੇ ਰੱਖਿਓ ਤੇ ਭਾਜੀ ਦੇ ਵੱਖਰੇ ਕਰ ਲਿਓ। ਲਿਆ ਮੈਨੂੰ ਤੇ ਆ ਗਿੱਲਾ ਗਿੱਲਾ ਹੀ ਲੱਗਣ ਡਿਆ ਉਦਾਂ ਹੀ ਆ।
ਹੈ ਹੀ ਆ ਥੋੜਾ ਜਿਹਾ।
ਚੱਲ ਕੋਈ ਨੀ।
ਲੈ
ਲੈ
ਨਹੀਂ ਕਿਤੇ ਅੱਜ ਤੇ ਮੈਨੂੰ ਕਿਤੇ ਖੁਸ਼ੀ ਬੜੀ ਹੋਈ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਹੋਰ ਠੀਕ ਠਾਕ ਆ।
ਨਹੀਂ ਕਿਤੇ ਇਕੱਠੀਆਂ ਬੈਠੀਆਂ, ਮਨ ਲਹੂ ਵੱਧ ਗਿਆ ਮਨ।
ਭੈਣ ਸਤਿ ਸ਼੍ਰੀ ਅਕਾਲ।
ਲੈ ਮਨ ਲਊ ਵਧਾ ਕੇ ਤੇ ਮੁੜ ਕੇ ਕਿੱਦਾਂ ਚੱਲਦਾ ਈ ਓ,
ਕਿਉਂ
ਆਹੋ
ਜ਼ਿਆਦਾ ਵਾ ਮਨ ਥੋੜਾ ਵਧਾ ਹੋਰ।
ਜ਼ਿਆਦਾ ਵਾ? ਨਹੀਂ, ਇੰਨਾ ਤੇ ਮੇਰਾ ਵਧਣਾ ਚਾਹੀਦਾ ਕਿਤੇ। ਨਹੀਂ ਹਾਏ ਮੈਂ ਮਰ ਜਾ। ਨਹੀਂ ਕਿਤੇ ਦੋਵੇਂ ਇਕੱਠੀਆਂ ਬੈਠੀਆਂ।
ਲੈ ਭੈਣ,
ਨਹੀਂ ਕਿਤੇ ਆ ਆ ਹੀ ਉਹ ਹੁੰਦਾ ਪੇਕਿਆਂ ਦਾ ਥਪਾ ਕਹਿੰਦੇ ਵੀ ਇਦਾਂ ਹੀ ਤੇ ਫੇਰ ਖੁਸ਼ ਹੁੰਦਾ ਹੀ ਮਨ।
ਆਹੋ
ਹੁਣ ਸਾਰੀ ਉਮਰ ਏਦਾਂ ਹੀ ਵੇਖੋਗੇ, ਇਕੱਠੀਆਂ ਹੀ ਵੇਖੋਗੇ।
ਹਾਂ ਬਸ ਬਸ ਚੱਲ ਹਾਂ ਸੱਚੀ।
ਸੱਚੀ
ਤੇ ਮੇਰੀ ਗੱਲ ਸੁਣ, ਅੱਜ ਚਾਂ ਚੱਕ ਹੀ ਲੈ।
ਬਸ ਇਦਾਂ ਹੀ ਆ। ਬਸ ਇਹੋ ਆ ਫੜਨੀ ਸੀ ਚੋਰੀ ਮੈਂ, ਮੇਰਾ ਮਨ ਖੁਸ਼ ਹੋ ਗਿਆ।
ਨਹੀਂ, ਆਪਾਂ ਵੀ ਅਜੇ ਸਲਾਹ ਹੀ ਕਰਨ ਡਏ ਹਾਂ ਵੀ ਸਾਰੇ ਜਾਣੇ ਰਲ ਕੇ ਨਾ ਤੁਹਾਡੇ ਕੋਲ ਜਾਵਾਂਗੇ।
ਹੂੰ ਅੱਛਾ, ਅਜੇ ਸਲਾਹ ਹੀ ਹੋਣ ਡਈ ਸੀ।
ਹਾਂ ਅੱਜ ਲੈ ਕੋਈ ਗੱਲ ਨਹੀਂ, ਆਉਂਦੇ ਕਿਸੇ ਦਿਨ।
ਚੱਲ ਆਜੋ ਅੰਦਰ ਹੀ ਆਜੋ।
ਮੈਂ ਤੇ ਰਾਤੀ ਜਦੋਂ ਪਿੰਦਰ ਸੋਹ ਨੂੰ ਫੋਨ ਕੀਤਾ, ਮੈਂ ਅਚਾਨਕ ਹੀ ਮੈਂ ਕਿਹਾ ਚੱਲ ਮੈਂ ਫੋਨ ਲਾਉਂਦੀ ਪਿੰਡ, ਤੇ ਕਹਿੰਦੇ ਵੀ ਗੋਰੇ ਨੂੰ ਕੰਮ ਮਿਲ ਗਿਆ ਵਾ ਤੇ ਕਿਤੇ ਬੜਾ ਖੁਸ਼, ਮੇਰੇ ਮਨ 'ਚ ਬੜੀ ਖੁਸ਼ੀ ਹੋਈ।
ਹਾਲ ਭੈਣ।
ਤੇ ਮੈਂ ਤੇ ਬੀਜੀ ਨੂੰ ਕਹਿਤਾ, ਮੈਂ ਕਿਹਾ ਵੀ ਕੰਮ ਆ ਹੀ ਪਿਆ ਸਾਰਾ ਤੁਹਾਡਾ, ਮੈਂ ਚੱਲੀ ਆ। ਮੈਨੂੰ ਕਹਿੰਦੇ ਹੌਸਲਾ ਕਰ ਲਾ, ਕਿਤੇ ਖੁਸ਼ੀ ਇੰਨੀ ਆ ਤੇ ਤੂੰ ਕਿਤੇ ਉਹ ਡਈ ਆ ਉੱਡ ਉੱਡ ਫੇਰਨ ਡਈ ਆ, ਤੇ ਠਹਿਰ ਕੇ ਚੱਲ ਜੀ। ਮੈਂ ਕਿਹਾ ਇਹ ਤੁਸੀਂ ਛੱਡ ਦੋ, ਮੈਨੂੰ ਜਿੰਨੀ ਖੁਸ਼ੀ ਉਹ ਤੇ ਚੱਲ ਜਿਹੜੀ ਖੁਸ਼ੀ ਹੈ ਹੀ ਜਿਹੜੀ ਤੁਹਾਨੂੰ ਦੋਵਾਂ ਨੂੰ ਇਕੱਠੀਆਂ ਵੇਖਿਆ ਨਾ,
ਭੈਣ
ਲੈ
ਹਾਏ ਰੱਬਾ।
ਹਾਏ ਰੱਬਾ। ਆਂਦੇ ਆ ਨਾ ਪੇਕਿਆਂ ਦਾ ਜਿਹੜਾ ਚਾਅ ਵਾ ਨਾ ਉਹ ਕਿਤੇ ਵੱਖਰਾ ਹੀ ਹੁੰਦਾ ਵਾ।
ਸਿਆਣੇ ਆਂਦੇ ਹੁੰਦੇ ਆ ਨਾ, ਜਦੋਂ ਪੇਕਿਆਂ ਵੱਲੋਂ ਠੰਡੀ ਹਵਾ ਆਵੇ ਤੇ
ਇਹ ਤੇ ਹੈ ਭੈਣ।
ਹਵਾ ਆਵੇ ਹੈ।
ਕਾਲਜਾ ਵੀ ਹੈ ਨਾ ਡਰ ਜਾਂਦਾ। ਗੱਲ ਤੇ ਉਹੀ।
ਹਾਂ
ਚੱਲ ਵਧੀਆ ਕੀਤਾ ਭੈਣ, ਜੇ ਧੀਆਂ ਨੂੰ ਮਾਪਿਆਂ ਦੇ ਔਖੇ ਟਾਈਮ ਵਿੱਚ ਆਪਾਂ ਯਾਦ ਕਰਦੇ ਆਂ ਵੀ ਸਾਡੇ ਨਾਲ ਹੋਣ, ਤੇ ਚੰਗੇ ਟਾਈਮ 'ਚ ਵੀ ਮੋਹਰੇ ਹੋਣੀਆਂ ਚਾਹੀਦੀਆਂ ਵਾ ਸਭ ਤੋਂ ਪਹਿਲਾਂ।
ਇਹ ਤੇ ਤੁਹਾਡੇ ਵਰਗੀਆਂ ਹੁਣ ਤੇ ਫੇਰ ਹੀ ਆ ਸਾਰੇ ਕੰਮ ਸਹੀ ਹੁੰਦੇ।
ਚਾਹ ਰੱਖਾਂ ਮੈਂ?
ਤੇ ਜੇ ਆਖੀਏ ਵੀ ਹੁਣ ਤੁਸੀਂ ਖੁਸ਼ੀ ਹੋ ਤੇ ਮੈਨੂੰ ਭੁਲਾ ਦੋ, ਤੇ ਫਿਰ ਇਹ ਵੀ ਗੱਲ ਜਿਹੜੀ ਹੈ
ਨਹੀਂ ਨਹੀਂ, ਭੁਲਾਉਣ ਵਾਲੀ ਗੱਲ।
ਭੈਣ ਪਹਿਲਾਂ ਇਹ ਦੱਸ, ਫੁਲਕਾ ਛਕਣਾ ਕਿ ਚਾਹ ਬਣਾਈ?
ਚਾਹ ਬਣਾ
ਉਹ ਅੱਜ ਤੁਹਾਡੇ ਤੇ ਡਿਪੈਂਡ, ਜੋ ਮਰਜ਼ੀ ਕਰ ਲਓ।
ਲੈ ਏਦਾਂ ਕਰ, ਪਹਿਲਾਂ ਚਾਹ ਲੈ ਆ, ਰੋਟੀ ਤੇ ਬਣੀ ਆ, ਸਬਜ਼ੀ ਵੀ ਬਣੀ ਆ।
ਮੈਂ ਚਾਹ ਬਣਾ ਲਾ ਪਹਿਲਾਂ।
ਅੱਛਾ ਹੋਰ ਬਾਕੀ?
ਕਾਸ਼ ਠੀਕ ਆ?
ਹਾਂ ਆਕਾਸ਼ ਤੇ ਠੀਕ ਆ, ਸੋਨੀਆ ਕਿੱਥੇ ਆ?
ਸੋਨੀਆ ਆਉਣੀ ਵਾਲੀ ਆ।
ਅੱਛਾ
ਤੇ ਮਾਸੀ ਜੀ ਪੈਸਿਆਂ ਵੱਲੋਂ ਕੋਈ ਗਲਤ ਨਹੀਂ ਕਰਦੇ?
ਤੁਹਾਨੂੰ ਪਤਾ ਵੀ ਉਹ ਗੱਲ ਕੋਈ ਕਰਨਗੇ?
ਨਹੀਂ, ਉਹ ਤਾਂ ਸਾਨੂੰ ਪਤਾ ਵਾ। ਮੈਂ ਫਿਰ ਮੈਂ ਚੱਲ ਕੋਈ ਨਹੀਂ, ਮੁੰਡੇ ਨੂੰ ਕੰਮ ਮਿਲ ਗਿਆ, ਸਭ ਤੋਂ ਪਹਿਲਾਂ ਉਹਦੇ ਹੀ ਦੇਣੇ ਆ, ਕਿਉਂਕਿ ਉਹ ਥਾਂ ਉਦਾਂ ਦਾ ਵਾ।
ਕੋਈ ਗੱਲ ਨਹੀਂ, ਥਾਂ ਜਿੱਦਾਂ ਦਾ ਮਰਜ਼ੀ ਹੋਵੇ, ਪਰ ਉਹ ਤੁਹਾਨੂੰ ਪਤਾ ਵੀ ਨਹੀਂ ਇਹੋ ਜਿਹੀ ਕੋਈ ਗੱਲ ਕਰਦੇ। ਜਿੱਥੇ ਮੈਂ ਖਲੋਣਾ ਵਾ ਉੱਥੇ ਮੈਂ ਹੀ ਖਲੋਣਾ, ਜਿੱਥੇ ਉਹਨਾਂ ਖਲੋਣਾ ਉੱਥੇ ਉਹਨਾਂ ਹੀ ਖਲੋਣਾ, ਹਨਾ?
ਚਲੋ ਵਧੀਆ।
ਤੇ ਇਦਾਂ ਹੀ ਟਾਈਮ ਨਿਕਲਦੇ। ਜੇ ਅਸੀਂ ਇਹ ਕਹੀਏ ਵੀ ਟੈਨਸ਼ਨ ਤੇ ਬੜੀ ਰਹੀ ਓਦਾਂ ਹੈ,
ਹਾਂ, ਬੜੀ ਟੈਨਸ਼ਨ ਰਹੀ ਭੈਣ, ਇੰਨੀ ਟੈਨਸ਼ਨ ਪੁੱਛੋ ਕੁਛ ਨਾ। ਇੰਨਾ ਕੋਈ ਗੱਲ ਤੁਹਾਨੂੰ ਦੱਸਦੇ ਰਹੇ ਆ ਫੋਨ ਤੇ, ਤੇ ਕੋਈ ਨਹੀਂ ਵੀ ਦੱਸਦੇ ਰਹੇ। ਪਤਾ ਕੀ ਆਖੀਦਾ ਹੁਣ ਆਪ ਤੇ ਪਰੇਸ਼ਾਨ ਹੈ ਹੀ ਹਨ, ਘਰ ਤੇ ਕਿਸੇ ਨੇ ਕੁਛ ਲੈਣਾ ਨਹੀਂ ਆ, ਤੇ ਬਾਕੀਆਂ ਨੂੰ ਵੀ ਪਰੇਸ਼ਾਨੀ ਕੱਲ੍ਹ ਹੀ ਦੇਣੀ ਆ।
ਪਰ ਓਦਾਂ ਇਹ ਹੀ ਵੀ ਜਦੋਂ ਇੱਥੇ ਤੁਸੀਂ ਕਿਤੇ ਇਦਾਂ ਰਹਿੰਦੀਆਂ ਸੀ ਨਾ, ਤੇ ਫਿਰ ਮੇਰੇ ਦਿਲ ਨੂੰ ਵੀ ਕੁਛ ਲੱਗ ਜਾਂਦੀ ਸੀ ਵੀ ਮੈਂ ਕੀ ਕਰਾਂ ਹੁਣ।
ਨਾ ਭੈਣ, ਠੋਕਰ ਤੇ ਵੱਜੀ ਆ, ਪਰ ਇਹ ਆ ਕਿ ਐਂ ਦਿਮਾਗ ਟਿਕਾਣੇ ਆ ਗਿਆ ਵਾ।
ਲੱਗਦਾ।
ਹੁਣ ਤੇ ਪੂਰੀ ਸੈੱਟ ਆ ਪਰਿਵਾਰ ਦੇ ਨਾਲ, ਤੇ ਮੈਨੂੰ ਓਨਾ ਚਾਅ ਗੋਰੇ ਦਾ ਨਹੀਂ ਜਿੰਨਾ ਇਹਦਾ ਵਾ, ਜਿਹਦੇ ਨਾਲ ਹਰ ਵੇਲੇ ਘਰ ਦੇ ਵਿੱਚ ਰਹਿਣਾ ਵਾ। ਤੇ ਬਾਕੀ ਚਲੋ ਪੈਸੇ ਪੱਖੋਂ ਵੀ ਬੜਾ ਹੱਥ ਟਾਈਟ ਰਿਹਾ, ਪਰ ਇਹ ਆ ਕਿ ਜਿੱਦਾਂ ਸੋਨੀਆ ਨੂੰ ਥੋੜ੍ਹੇ ਬਹੁਤੇ ਮਿਲਦੇ ਰਹੇ ਤੇ ਚੱਲਦਾ ਰਿਹਾ ਨਾਲ ਨਾਲ, ਨਹੀਂ ਤੇ ਬੜਾ ਔਖਾ ਹੋਣਾ ਸੀ।
ਹਾਂ ਇਹ ਤੇ ਹੈ ਵਾ। ਹੂੰ ਹੂੰ ਨਹੀਂ ਉਹ ਤੇ ਹੈ ਹੀ ਆ, ਫਿਰ ਇਦਾਂ ਹੀ ਆ ਨਾ ਹੁਣ ਜੇ ਸਾਥ ਦਿੱਤਾ ਵਾ ਨਾ ਸਾਵਾ ਸੇ ਢਾਡੀ ਵੀ ਨਾਲ ਲਾ ਕੇ ਰੱਖਿਆ।
ਆ ਮਾੜਾ ਟਾਈਮ ਹਰ ਇੱਕ ਪਰਿਵਾਰ ਦੇ ਉੱਤੇ ਔਖੀ ਸੌਖੀ ਘੜੀ ਆਉਂਦੀ ਜ਼ਰੂਰ ਵਾ, ਕਿਉਂਕਿ ਮਹਿੰਗਾਈ ਬੜੀ ਆ, ਕੰਮ ਇਦਾਂ ਦੇ ਆ।
ਆਉਂਦੀ ਆਉਂਦੀ ਆਉਂਦੀ।
ਪਰ ਜੇ ਸਾਰਾ ਪਰਿਵਾਰ ਰਲ ਕੇ ਉਹਦਾ ਸਾਹਮਣਾ ਕਰੇ ਤੇ ਉਹਦਾ ਹੱਲ ਨਿਕਲ ਵੀ ਆਉਂਦਾ, ਇਹੋ ਜਿਹੀ ਕੋਈ ਗੱਲ ਵੀ ਨਹੀਂ ਆ।
ਹੂੰ ਹੂੰ ਨਿਕਲ ਆਉਂਦਾ, ਇਹ ਤੇ ਹੈ
ਤੇ ਜੇ ਆਪਾਂ ਇੱਕ ਦੂਜੇ ਨਾਲ ਸ਼ਰੀਕੇ ਕਰਾਂਗੇ, ਕਵਾਂਗੇ ਵੀ ਇਹਦਾ ਵਾ ਸਾਨੂੰ ਕੀ, ਸਾਨੂੰ ਕਿਹੜਾ ਪੁੱਛਿਆ, ਹੁਣ ਝੱਲਣ, ਤੇ ਫਿਰ ਵੀ ਆਖਰ ਦੀ ਬਾਕੀ ਦੁੱਖ ਤੇ ਫਿਰ ਆਪ ਨੂੰ ਹੀ ਆਉਣਾ ਵਾ, ਬਾਹਰ ਲੋਕ ਪਰਾਇਆਂ ਨੂੰ ਤੇ ਆਉਣਾ ਨਹੀਂ।
ਆਉਣਾ। ਤੇ ਜੇ ਤੂੰ ਕਹਿੰਦੀ ਵੀ ਉਹਨੇ ਮੇਰੇ ਨਾਲ ਇੰਨਾ ਕੁਝ ਕਰ ਛੜਿਆ ਤੇ ਅੱਜ ਮੈਂ ਮੂੰਹ ਉਧਰ ਨੂੰ ਫੇਰ ਲਾਂ, ਤੇ ਫਿਰ ਤਾਂ ਵੀ ਮੇਰਾ ਦਿਲ ਜ਼ਿਆਦਾ ਦੁਖਣਾ ਸੀ
ਹਾਂ, ਤੇ
ਉਹ
ਵੀ ਅੱਜ ਹੈ।
ਸਰਦਾ ਨਹੀਂ ਆ।
ਭੈਣ, ਵਧੀਕੀਆਂ ਤੇ ਮੈਂ ਹੀ ਜ਼ਿਆਦੀਆਂ ਕਰਦੀ ਰਹੀ ਆ। ਇਹ ਤੇ ਵਿਚਾਰੀ ਜਿੱਦਾਂ ਵੀ ਆ ਨਾ, ਬਸ ਇਹਨੇ ਮੂੰਹ ਚੋਂ ਗੱਲ ਨਹੀਂ ਕੱਢੀ ਆ।
ਹਾਂ
ਮੇਰੀ ਲੁਤਰੀ ਥੋੜੀ ਜ਼ਿਆਦੀ ਚੱਲਦੀ ਸੀ।
ਕੋਈ ਗੱਲ ਨਹੀਂ, ਸਹੀ ਹੋ ਗਈ ਹੈ ਨਾ ਸਾਰਾ ਕੁਝ ਹੁਣ ਵਧੀਆ ਹੋ ਗਿਆ ਹੈ।
ਹੈ ਹੋ ਗਈ।
ਹਾਂ।
ਉਹ ਆਂਦੇ ਹੁੰਦੇ ਠੋਕਰ ਲਾ ਕੇ ਬੰਦੇ ਨੂੰ ਅਕਲ ਆਉਂਦੀ ਆ, ਤੇ ਮੈਨੂੰ ਲੱਗ ਗਈ ਆ।
ਹਾਂ ਲੱਗ ਗਈ ਲੱਗ ਗਈ ਕੋਈ, ਇਹ ਤੇ ਹੈ ਵਾ।
ਪਰਿਵਾਰ ਨਾਲ ਦੀ ਕੋਈ ਰੀਸ ਨਹੀਂ ਆ। ਆਹੋ।
ਦਵਿੰਦਰ, ਪਾਣੀ ਮੈਨੂੰ ਵੀ ਦੇਈ ਹਾਂ, ਪਿਆਸ ਜਿਹੀ ਲੱਗੀ।
ਚਲੋ ਆਂਦੇ ਨਹੀਂ ਤੇ ਅੱਗੇ ਏਦਾਂ ਦਵਿੰਦਰ ਨੂੰ ਕੰਮ ਕਹਿਣਾ ਤੇ ਦਵਿੰਦਰ ਨੇ ਉਖੜੀ ਕਵਾੜੀ ਵਾਂਗੂ ਪੈਣਾ ਕਿਤੇ ਹੈ।
ਹੁਣ ਤੇ ਮੈਨੂੰ ਜ਼ਿਆਦਾ ਕਰਨ ਹੀ ਨਹੀਂ ਦਿੰਦੇ, ਆਪ ਹੀ ਲਈ ਫਿਰਦੀ ਜਿੱਦਣ ਦਾ ਮੁੰਡਾ।
ਅੱਛਾ।
ਵੇਖ ਲਓ, ਇੱਥੋਂ ਪਤਾ ਲੱਗਦਾ ਧੀਆਂ ਪੁੱਤਾਂ ਦਾ ਕਿੰਨਾ ਦੁੱਖ ਹੁੰਦਾ। ਬੰਦਾ ਆਪਣੇ ਤੇ ਜਰ ਲੈਂਦਾ ਵਾ, ਬੱਚਿਆਂ ਦੀ ਨਹੀਂ ਜਰੀ ਜਾਂਦੀ।
ਹਾਂ,
ਜਿੱਦਣ ਦਾ ਉਹ ਸੈੱਟ ਹੋ ਗਿਆ ਨਾ, ਉੱਡੀ ਫਿਰਦੀ ਆ। ਤੇ ਨਹੀਂ ਤੇ ਇਹਨੇ ਤੇ ਭੈਣਾ ਮੰਜੇ ਤੇ ਸਿਰ ਸੁੱਟ ਲਿਆ ਸੀ ਤੇ ਜਿੱਦਾਂ ਸ਼ੁਦੈਣ ਨਹੀਂ ਹੋ ਗਈ ਰੋ ਰੋ।
ਇਹੋ ਹੀ ਆ ਨਾ।
ਮੈਨੂੰ ਉਹਦੀ ਟੈਨਸ਼ਨ ਘੱਟ, ਇਹਦੀ ਜ਼ਿਆਦਾ ਸੀ।
ਹੂੰ, ਇਹ ਤੇ ਫਿਰ ਹੈ ਵਾ ਜਦੋਂ ਅੱਖਾਂ ਦੇ ਸਾਹਮਣੇ ਰਹਿਣਾ ਵੀ ਆ ਕੀ ਬਣ ਗਿਆ ਹੈ।
ਹਾਂ, ਹੁਣ ਥੋੜਾ ਜਿਹਾ ਇਹਨੂੰ। ਹਾਏ ਨੀ ਖਾਲੀ ਹੱਥ।
ਮੰਮੀ ਹੁਣੀ, ਹਾਏ ਹਾਏ, ਮੰਮੀ ਉਹਨਾਂ ਤੇ ਦੱਸਿਆ ਵੀ ਨਹੀਂ ਆ। ਹਾਏ ਰੱਬਾ, ਮੰਮੀ ਨੇ ਤੇ ਬੋਲਣ ਲੱਗੀ ਨੇ ਵੇਖਣਾ ਵੀ ਨਹੀਂ ਆ, ਤੇ ਉੱਤੋਂ ਨਾਲ ਮੰਨੂ ਨੂੰ ਲੈ ਕੇ ਆ ਗਈ ਆ। ਮੇਰੇ ਤੇ ਮਹਾਂ ਘਰ ਦਾ ਮਾਹੌਲ ਸੁਧਰਿਆ ਵਾ, ਮਹਾਂ ਹੀ ਕਿਤੇ ਨਿਬੜਿਆ। ਤਾਂ ਹੁਣ ਏਦਾਂ ਕਰਦੀ ਆ, ਇਹਨਾਂ ਨੂੰ ਇਹ ਕਮਰੇ 'ਚ ਬਾਲਦੀ ਆ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮਨੂ ਕੁੜੀ ਲੈ ਕੇ ਆਈ?
ਕੁੜੀ ਮੈਂ ਘਰੇ ਛੱਡ ਕੇ ਆਈ।
ਚਲ ਆਜੋ, ਇੱਧਰ ਆਜੋ। ਤੇ ਤੁਸੀਂ ਫੋਨ ਵੀ ਨਹੀਂ ਕੀਤਾ, ਅਚਾਨਕ ਹੀ ਆ ਗਈਆਂ।
ਵਾਹਿਗੁਰੂ
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਵਾਂ।
ਵਾਹਿਗੁਰੂ।
ਆ ਲਓ। ਮੰਮੀ ਫੋਨ ਹੀ ਨਹੀਂ ਕੀਤਾ, ਅਚਾਨਕ ਹੀ ਆ ਗਏ ਜੇ।
ਫੋਨ ਫਾਨ ਕੀ ਕਰਨਾ, ਦੀਪ ਦੇ ਫੋਨ 'ਚ ਪੈਸੇ ਨਹੀਂ ਸੀ।
ਅੱਛਾ।
ਤੇ ਉਹ ਕਹਿੰਦੀ ਵੀ ਹੁਣ ਏਦਾਂ ਹੀ ਚੱਲ ਜਾਓ ਦੀਦੀ, ਉਹ ਵੀ ਏਦਾਂ ਕਹਿੰਦੀ ਆਂਦੀ ਦੀਦੀ ਨੇ ਆਖਣਾ ਫੋਨ ਨਹੀਂ ਕਰਕੇ ਆਏ।
ਹਾਂ।
ਤੇ ਪੈਸੇ ਨਹੀਂ ਉਹਦੇ ਫੋਨ 'ਚ।
ਅੱਛਾ।
ਤੇ ਫੇਰ ਇਹ ਤੇ ਮੇਰੇ ਕੋਲ ਅਚਾਨਕ ਹੀ ਆਈ ਸੀ।
ਮੰਨੋ
ਆ ਤੂੰ ਉੱਥੇ ਵੀ ਕਹਿੰਦੀ ਸੀ ਮੇਰਾ ਵੀ ਉਹ ਦਿਲ ਹੋਰ ਤਰ੍ਹਾਂ ਹੋਣ ਡਿਆ, ਤੇ ਤੇਰੇ ਕੋਲ ਮੈਂ ਜਿੱਦਣ ਦੀ ਗਈ ਮੈਂ ਤਾਂ ਉਦਣ ਦੀ ਬਿਮਾਰ ਪਈ ਆ। ਦੀਪ ਨੇ ਜਾ ਕੇ ਦੱਸਿਆ ਦਵਿੰਦਰ ਵੀ ਬੜੀ ਬਿਮਾਰ ਆ ਫਿਕਰ ਦੇ ਨਾਲ। ਤੇ ਫੇਰ ਇਹਨੂੰ ਮੈਂ ਆਖਿਆ ਇੱਥੇ ਗੱਲਾਂ ਕਰਨ ਦੀ ਕੀ ਜ਼ਰੂਰਤ ਆ, ਚੱਲ ਉੱਥੇ ਜਾ ਕੇ ਪਹੁੰਚ ਗਏ ਫਿਰ।
ਦੱਸਿਆ ਸੀ ਮੈਨੂੰ ਦੀਪ ਨੇ ਵੀ। ਨਹੀਂ ਚੱਲ ਆ ਬੜਾ ਵਧੀਆ ਕੀਤਾ ਵਾ।
ਹਾਂ
ਵੇਖ ਮਨੂ, ਤੇਰਾ ਜੀ ਨਹੀਂ ਕੀਤਾ ਆਉਣ ਨੂੰ?
ਦੀਦੀ ਆਉਣ ਨੂੰ ਤੇ ਮੇਰਾ ਵੀ ਬੜਾ ਦਿਲ ਕਰਦਾ ਸੀ, ਪਰ ਪੈਸੇ ਖਣੋਂ ਥੋੜਾ ਹੱਥ ਤੰਗ ਸੀ। ਨਾਲ ਭਾਜੀ ਤੁਹਾਡੇ ਵੀ ਆਏ ਸੀ ਤੇ ਮੈਂ ਪੈਸੇ ਦੇਣੇ ਸੀ ਤੇ ਮੈਂ ਕਿਹਾ ਦੀਦੀ ਨੇ ਫੇਰ ਬੋਲਣਾ ਵਾ, ਤਾਂ ਕਰਕੇ ਮੇਰੇ ਕੋ ਆਇਆ ਹੀ ਨਹੀਂ ਗਿਆ।
ਹਾਏ ਤੂੰ ਪੈਸੇ ਨਾ ਦਿੰਦੀ, ਮੈਨੂੰ ਇੱਕ ਵਾਰੀ ਫੋਨ ਤੇ ਕਰ ਲੈਂਦੀ ਹੈਂ।
ਫੋਨ ਦਾ ਟਾਈਮ ਹੀ ਨਹੀਂ ਲੱਗਾ।
ਤੈਨੂੰ ਬੰਦਾ ਵਧਾਈ ਦੇ ਦਿੰਦਾ ਵਾ। ਫੇਰ ਮੇਰੇ ਵੀ ਭੈਣ ਭਰਾ ਆਂਦੇ ਆ ਵੀ ਤੇਰਾ ਕੋਈ ਪਿੱਛੇ ਹੈ ਨਹੀਂ ਆ, ਗੁੱਸਾ ਤੇ ਆਉਂਦਾ ਵਾ। ਤੇ ਮੰਮੀ ਨੂੰ ਤੇ ਮੈਂ ਸੁਣਾ ਦਿੱਤਾ ਸੀ ਵੀ ਚੱਲ ਮੰਨੂ ਨੂੰ ਕਹਿ ਪੈਸੇ ਮੈਂ ਨਹੀਂ ਲੈਂਦੀ, ਹਾਰ ਕੇ ਮੈਂ ਭਾਬੀ ਨੂੰ ਤੇਰੇ ਵੱਲ ਘੱਲਿਆ।
ਨਹੀਂ ਭਾਬੀ ਆਏ ਸੀ, ਮੇਰੇ ਕੋ ਵੀ ਹੋ ਕੇ ਗਏ ਸੀ ਉਦੋਂ ਤੇ ਮੈਨੂੰ ਦੱਸਣ ਡੇ ਸੀ ਤੇ ਮੈਨੂੰ ਗੌਰਵ ਵੱਲੋਂ ਬੜਾ ਦੁੱਖ ਲੱਗਿਆ। ਤੇ ਮੈਂ ਮੰਮੀ ਨੂੰ ਕਹਿਣ ਡਈ ਸੀ ਰਾਤੀ ਤੇ ਮੈਂ ਕਿਹਾ ਚੱਲ ਮੰਮੀ ਹੋ ਕੇ ਆਉਨੇ ਆ ਦੀਦੀ ਕੋਲ।
ਮੰਮੀ ਆਪਣੀ ਤੇ ਕੋਈ ਗੱਲ ਨਹੀਂ ਆ, ਚੱਲ ਜੋਬਨ ਨੂੰ ਹੀ ਫੋਨ ਲਾ ਲੈਂਦੀ, ਅਗਲਿਆਂ ਕਹਿਣਾ ਇਹਨਾਂ ਦਾ ਮੁੰਡਾ ਗਿਆ ਤੇ ਇਹਨੂੰ ਮਾਸਾ ਮਾਸੀ ਨੂੰ ਚਾਅ ਨਾ।
ਪਤਾ ਕੱਲ ਕੀ ਗੱਲ ਆ ਦੀਦੀ, ਪੰਦਰਾਂ ਕੁ ਦਿਨਾਂ ਬਾਅਦ ਤੇ ਆਏ ਸੀ ਤੇ ਹੱਥ ਬਾਲਾ ਹੀ ਤੰਗ ਸੀ, ਤਾਂ ਕਰਕੇ ਸਾਡੇ ਕੋਲ ਨਹੀਂ ਆਇਆ ਗਿਆ।
ਤੇ ਵੇਖ ਲਾ ਨਾਲੇ ਪ੍ਰਾਹੁਣਾ ਆਇਆ ਤੇ ਤੂੰ ਜ਼ਰੂਰੀ ਨਹੀਂ ਸਮਝਿਆ ਵੀ ਹੁਣ ਮੈਂ ਇੱਥੇ ਲੈ ਕੇ ਆਵਾਂ। ਚੱਲ ਮੈਂ ਨਾ ਗੁੱਸਾ ਕਰੂੰ ਤੇ ਬਗਾਨੇ ਨੇ ਤੇ ਕਰਨਾ ਹੀ ਆ, ਉਹਨੇ ਕੰਡੇ ਲੂਣੇ ਆ।
ਦਵਿੰਦਰ ਉਹਨੂੰ ਦੱਸੀ ਨਾ ਵੀ ਆਇਆ ਸੀ ਪੰਦਰਾਂ ਦਿਨਾਂ ਵਾਸਤੇ ਤੇ ਆਇਆ ਸੀ, ਹੱਥ ਟੈਟ ਹੀ ਨਹੀਂ ਤੇ ਉਹਨੇ ਉਹਨੇ ਵੀ ਆਉਣਾ ਸੀ ਤੇ ਇਹਨੇ ਵੀ ਆਉਣਾ ਸੀ, ਫੇਰ ਵੀ ਇੱਥੇ ਬਹੁ ਪੈਸਾ ਧੇਲਾ ਤੇ ਥੋੜਾ ਬਹੁਤਾ ਦੇਣਾ ਹੀ ਪੈਂਦਾ ਵਾ, ਉਦਾਂ ਥੋੜੀ ਚੱਲ ਜਾਣਾ ਬਾਹਰੋਂ ਆਇਆ ਬਾਹਰੋਂ ਆਇਆ ਆਖਣਾ।
ਚੱਲ ਮੈਂ ਮੰਨਦੀ ਆ, ਭੈਣ ਵੀ ਆਈ ਆ, ਨਨਾਣ ਮੇਰੀ ਆਈ ਆ, ਤੁਹਾਡੀ ਗਾੜੀ ਗਾੜੀ ਆਈ ਆ ਜੇ ਚਾਹ ਹੀ ਰੱਖਣ ਡਈ ਹਾਂ।
ਅੱਛਾ।
ਫਿਰ ਮੈਂ ਤੁਹਾਨੂੰ ਵੇਖਿਆ, ਮੈਂ ਹਾਂ ਅਚਾਨਕ ਹੀ, ਫਿਰ ਮੇਰੇ ਦਿਲ 'ਚ ਡਰ ਜਿਹਾ ਬੈਠਾ, ਮੈਂ ਹਾਂ ਮੰਮੀ ਕੋਈ ਅਗਲੀ ਪਿੱਛੀ ਗੱਲ ਨਹੀਂ ਨਾ ਕੱਢ ਮਾਰੇ, ਤੈਨੂੰ ਪਤਾ ਹੀ ਆ ਨਨਾਣ ਮੇਰੀ ਆਈ ਆ ਤੇ ਡਰ ਲੱਗਦਾ ਵਾ। ਸਹੁਰਿਆਂ ਚਾਹੁੰਦੇ ਹੁੰਦੇ ਜਿੰਨਾ ਪੜਦਾ ਹੋਵੇ ਨਾ ਓਨਾ ਹੀ ਚੰਗਾ ਵਾ।
ਸਿਧਾਣੇ ਮੈਂ ਤੇਰੇ ਨਨਾਣ ਦੇ ਹੁੰਦਿਆਂ ਕਰ ਲੂੰਗੀ ਗੱਲਾਂ ਇਹ, ਮੈਨੂੰ ਨੀ ਪਤਾ ਮੈਂ ਨਿਆਣੀ ਆ, ਗਾਂਹ ਗਾਂਹ ਗੱਲਾਂ ਉਹੀ ਤੋਰੀ ਜਾਣੀਆਂ ਵਾ।
ਨਹੀਂ ਨਹੀਂ ਉਹ ਤਾਂ ਨਹੀਂ ਆ।
ਹੋਰ ਦੀ ਸੁਣਾ ਮੈਨੂੰ।
ਗੌਰਵ ਦੀ ਮੰਮੀ ਬੜਾ ਦੁੱਖ ਮੇਰੇ ਪੁੱਤ ਨੇ ਵੇਖਿਆ, ਬੁਖਾਰ ਚੜ ਗਿਆ, ਕਿਤੇ ਪੈਸੇ ਭੇਜਦੇ ਰਹੇ ਆ ਤੇ ਮੈਂ ਜਿਨ੍ਹਾਂ ਨੂੰ ਮਾੜਾ ਆਂਦੀ ਰਹਿਣਾ ਉਹਨਾਂ ਅੱਡੀਆਂ ਤੱਕ ਜ਼ੋਰ ਲਾਇਆ। ਲੈ ਵੀ ਦੋਵੇਂ ਜੀ ਢੇਰੀ ਹੋ ਗਏ, ਦੋਵੇਂ ਜੀ ਕਾਹਨੂੰ, ਸੱਸ ਵੀ ਤੇ ਉਹ ਵੀ ਕੁੜੀ ਵੀ। ਮੰਮੀ ਬੜਾ ਸਾਥ ਦਿੱਤਾ ਈ।
ਚੱਲ ਧੀਏ ਆਪਣੇ ਆਪਣੇ ਹੀ ਬਣਦੇ ਹੁੰਦੇ ਆ।
ਉਹਨਾਂ ਨੇ ਮੁੰਡਾ ਲੱਭਿਆ ਜਿਹੜਾ ਇੱਥੇ ਕੋਈ ਦੋਸਤ ਆ ਸੀ, ਉਹ ਉੱਥੇ ਪੱਕਾ ਹੋਇਆ, ਉਹ ਗੌਰਵ ਨੂੰ ਲੈ ਗਿਆ ਤੇ ਕਿਤੇ ਜਾ ਕੇ ਮੇਰਾ ਪੁੱਤ ਸੈੱਟ ਹੋਇਆ ਹੈ।
ਵਧੀਆ। ਚੱਲ ਮਹਾਰਾਜ ਦੇ ਗਾੜੀ ਹੱਥ ਜੋੜਿਆ ਕਰ ਧੀਏ।
ਅੱਜ ਭਲਕੇ ਤਨਖਾਹ ਵੀ ਆਉਣ ਮੰਮੀ, ਅੱਜ ਭਲਕੇ ਤੇਰੇ ਦੋਤੇ ਦੀ ਤਨਖਾਹ ਵੀ ਆਉਣ ਵਾਲੀ ਆ ਹੈਂ।
ਹਾਂ ਚੱਲ ਵਧੀਆ ਵਧੀਆ ਧੀਏ।
ਤੇ ਮੈਂ ਆਨੀ ਆ ਵਧੀਕੀਆਂ ਨਹੀਂ ਕਰਨੀਆਂ ਚਾਹੀਦੀਆਂ, ਆਂਦੇ ਹੁੰਦੇ ਤਫਾਕ, ਘਰ 'ਚ ਤਫਾਕ ਹੋਵੇ ਨਾ ਤੇ ਸਭ ਕੁਝ ਮਿਲ ਜਾਂਦਾ ਵਾ। ਤੇ ਗੁੱਸਾ ਮੈਨੂੰ ਜ਼ਿਆਦਾ ਮੰਨੂ ਤੇ ਹੀ ਹੈ ਵੀ ਮੇਰੇ ਵੇਲੇ ਔਖੀ ਵੇਲੇ ਤੇ ਮੇਰੇ ਇਹਨੇ ਮੇਰਾ ਸਾਥ ਨਹੀਂ ਦਿੱਤਾ, ਸਾਥ ਛੱਡ ਗਈ।
ਬਸ ਬਸ।
ਐਦਾਂ ਕਰਦੀਆਂ ਭੈਣਾਂ।
ਚੱਲ ਦੀਦੀ, ਗਲਤੀ ਮੈਂ ਵੀ ਮੰਨਦੀ ਆ, ਮੇਰੇ ਕੋ ਵੀ ਗਲਤੀ ਹੋਈ ਆ।
ਗੁੱਸਾ ਵੀ ਆਪਣੇ ਤੇ ਆਉਂਦਾ ਵਾ ਸ਼ਦੈਣੇ ਹੈਂ। ਤੈਨੂੰ ਮੈਂ ਨਿੱਕੀ ਭੈਣ ਮੰਨਦੀ ਆ ਤੇ ਤੂੰ ਵੇਖ ਲਾ, ਤੂੰ ਕਿਤੇ ਮੁੜ ਕੇ ਕਿਤੇ ਮੇਰਾ ਫੋਨ ਨਾ ਚੁੱਕਿਆ, ਇੰਨੇ ਫੋਨ ਤੈਨੂੰ ਮੈਂ ਲਾਏ। ਚੱਲ ਜੇ ਜੀਜਾ ਆਇਆ ਸੀ ਤੇ ਉਹਨੂੰ ਇੱਕ ਰਾਤ ਦੀ ਰਾਤ ਲਿਆਉਂਦੀ ਤੇ ਕਿੰਨਾ ਉਹਨੂੰ ਚਾਅ ਚੜਦਾ ਜੋਬਨ ਨੂੰ ਵੀ, ਵੀ ਚੱਲ ਆਇਆ ਮੇਰਾ ਸਾਂਢੂ। ਪਰ ਤੂੰ ਤੂੰ ਤੇ ਚੋਰੀ ਚੋਰੀ ਘੱਲਤਾ ਵਾ।
ਚੱਲ ਕੋਈ ਗੱਲ ਨਹੀਂ ਦੀਦੀ, ਮਾਫ ਕਰੀ, ਅੱਗੇ ਤੋਂ ਨਹੀਂ ਆ ਕੰਮ ਹੁੰਦੇ।
ਤੇ ਪਰ ਹੁਣ ਕਿਤੇ ਜੋਬਨ ਆਜੂ ਤੇ ਉਹਦੇ ਕੋਲ ਨਾਂ ਨਾ ਲੱਲਿਓ ਵੀ ਪ੍ਰਾਹੁਣਾ ਆਇਆ ਸੀ, ਮੰਮੀ ਖਿਲਾਰੇ ਪੈ
ਨਹੀਂ ਲੈਂਦੀ।
ਆਹ ਚੱਲ ਦਵਿੰਦਰ।
ਜਾਣੇ ਈ ਓ। ਆਪ ਤੇ ਚਲੋ ਢੱਕਣ ਢੱਕ ਲਈਦੇ, ਭੈਣਾਂ ਭੈਣਾਂ ਵਾ ਹਨਾ, ਸੌ ਸੌ ਦੋ ਸੌ ਕਰ ਲਈਦੇ ਆ।
ਚੱਲ ਧੀਏ ਮੇਰੇ ਕੋਲ ਵੀ ਉਦੋਂ ਗਲਤੀ ਹੋ ਗਈ, ਮੈਂ ਤੈਨੂੰ ਕਹਿੰਦੀ ਰਹੀ ਟੱਬਰ ਵਾਸਤੇ ਏਦਾਂ ਨੀ ਤੇ ਏਦਾਂ ਕਰ ਏਦਾਂ, ਤੇ ਹੁਣ ਧੀਏ ਰਲ ਕੇ ਰਿਓ।
ਸਿਆਣੇ ਆਂਦੇ ਹੁੰਦੇ ਟੁੱਟੀਆਂ ਬਾਵਾਂ ਭੱਜੀਆਂ ਬਾਵਾਂ ਗੱਲ ਨੂੰ ਹੀ ਆਉਂਦੀਆਂ ਆਉਂਦੀਆਂ ਹਨਾ।
ਗੱਲ ਨੂੰ ਹੀ ਆਉਂਦੀਆਂ ਧੀਏ।
ਰਿਸ਼ਤੇਦਾਰ ਕੋ ਤੇ ਕਦੋਂ ਜਾਵਾਂ ਤੇ ਕਦੋਂ ਉਹਨੇ ਚੱਲ ਕੇ ਆਉਣਾ, ਰਾਤ ਬਰਾਤ ਢਿੱਲ ਮੱਠ ਹੋ ਜੇ। ਮੈਨੂੰ ਹੁਣ ਹੀ ਪਤਾ ਲੱਗਾ ਵਾ।
ਤਾਂ ਜੇ ਇਹਨੂੰ ਵੀ ਦੁੱਖ ਸੀ ਤਾਂ ਤਾਂ ਹੀ ਆਈ ਆ, ਤੇਰੀ ਨਿੱਕੀ ਭੈਣ ਵਾ, ਗੁੱਸਾ ਨਾ ਕਰਿਆ ਕਰ ਕੋਈ ਨੀ।
ਚੱਲ ਮੇਰੀ ਗੱਲ ਸੁਣੋ, ਤੁਸੀਂ ਇੱਥੇ ਬਹੋ ਤੇ ਮੈਂ ਭੈਣ ਨੂੰ ਵੀ ਇੱਥੇ ਲੈ ਆਵਾਂ, ਕਹਿਣਾ ਆਪਣੇ ਮਾਪੇ ਪੇਕੇ ਅੰਦਰ ਲੈ ਕੇ ਬਹਿ ਗਈ ਆ, ਪਰ ਹੁਣ ਮੈਂ ਇਹ ਇਹਨਾਂ ਕੰਮਾਂ 'ਚ ਹੈ ਨਹੀਂ ਓਦਾਂ।
ਚੱਲ ਲੈ ਆਓ ਲੈ ਆਓ। ਚੱਲ ਕੋਈ ਨੀ ਲਾਇਆ।
ਲੈ ਭਾਂਡੇ ਤੇ ਲੈ ਜਾ।
ਚੱਲ ਪੁੱਤ ਤੁਸੀਂ ਭਾਵੇਂ ਜਾਣੋ ਨਾ ਜਾਣੋ ਮੈਨੂੰ, ਤੇ ਵੇਖ ਲਾ ਜਿੱਦਣ ਦੀ ਮੈਂ ਇੱਥੋਂ ਗਈ ਮੈਂ ਮੰਜੀ ਤੇ ਪਈ ਸੀ, ਤੇ ਹੁਣ ਖੁਸ਼ ਹੋ ਕੇ ਕੋਈ ਆ ਤੇ ਮੇਰਾ ਵੀ ਕਿਤੇ ਦੁੱਖ ਦੂਰ ਹੋਇਆ, ਠੰਡ ਪੈ ਗਈ ਮੇਰੀ ਧੀ ਨੂੰ ਵੇਖ ਕੇ, ਤੈਨੂੰ ਵੀ ਤੇ ਉਹਨੂੰ ਵੀ। ਇਕੱਠੀਆਂ ਰਹੋ ਪੁੱਤ ਤੁਸੀਂ ਵੀ ਦੋਵੇਂ ਭੈਣਾਂ।
ਹੋਰ ਹੋਰ ਮੰਮੀ ਦੁੱਖ ਤੇ ਲੱਗਦਾ ਹੀ ਆ ਨਾ, ਪਰ ਹੁਣ ਮੈਂ ਉਹਨਾਂ ਨੂੰ ਵੇਖ ਲਿਆ ਵਾ ਨਾ, ਥੋੜੀ ਟੈਨਸ਼ਨ ਮੇਰੀ ਘੱਟ ਹੋ ਗਈ ਆ।
ਆਹੋ ਪੁੱਤ ਇਕੱਠੀਆਂ ਰਿਹਾ ਕਰੋ, ਫੋਨ ਫਾਨ ਕਰਿਆ ਕਰੋ, ਲੈਣ ਦੇਣ ਖਸਮ ਨਾ ਖਾਵੇ, ਉਹ ਦੇਣ ਲੈਣ ਚੜਿਆ ਹੀ ਰਹਿੰਦਾ ਇੱਕ ਦੂਜੀ ਦਾ। ਤੇ
ਆਹੋ ਮੰਮੀ, ਮੈਨੂੰ ਤਾਂ ਨਾਲ ਇੰਨਾ ਪਤਾ ਵੀ ਨਹੀਂ ਲੱਗਾ ਵੀ ਇੱਥੇ ਇੰਨਾ ਕੁਛ ਹੋ ਗਿਆ ਵਾ, ਨਹੀਂ ਤਾਂ ਚੱਲ ਮੈਂ ਹੋਰ ਨਹੀਂ ਕੁਛ ਤੇ ਚੱਲ ਫੋਨ ਤੇ ਕਰਦੀ ਜੇ ਮੇਰੇ ਕੋਲ ਨਾ ਆਇਆ ਜਾਂਦਾ ਤੇ।
ਹਾਂ ਧੀਏ ਫੋਨ ਤੇ ਤਾਂ ਗੱਲ ਚਾਹੀਦੀ ਸੀ, ਚੱਲ ਤੇਰੇ ਪੁੱਤ ਚ ਤੇ ਉਹਦੇ ਚ ਕੋਈ ਦੂਜ ਵਾ, ਉਹ ਵੀ ਪੁੱਤ ਵਾ ਤੇਰਾ।
ਤੇ ਤੇਰੇ ਕੋਲ ਵੀ ਗਲਤੀ, ਚੱਲ ਸੌਰੀ ਮੰਗ ਲਈ, ਕੋਈ ਨਹੀਂ।
ਨਹੀਂ ਮੰਮੀ, ਨਹੀਂ ਮੈਂ ਮੰਗੀ ਮੰਮੀ, ਮੈਨੂੰ ਵੀ ਨਾ ਥੋੜੀ ਤਸੱਲੀ ਜੀ ਹੋ ਗਈ।
ਹਾਂ ਕੋਈ ਨਹੀਂ ਪੁੱਤ, ਤੂੰ ਨਿੱਕੀ ਆ, ਉਹ ਵੱਡੀ ਆ।
ਭੈਣ ਠੀਕ ਆ, ਬਸ ਇੰਨਾ ਹੀ ਬੜਾ ਵਾ।
ਹਾਂ ਚਲੋ ਸਾਡੇ ਨਾਲ ਰਲ ਮਿਲ ਕੇ ਰਹੋ ਤੁਸੀਂ ਦੋਵੇਂ ਤੇ ਮੈਨੂੰ ਵੀ ਠੰਡ ਪਈ ਰਵੇ।
ਹਾਂ।
ਮੈਂ ਤੇ ਕਹਿਣ ਡਈ ਕਾਸ਼ ਦਾ ਵਿਆਹ ਕਰੋ ਤੇ ਵੇਖੀ ਹੁਣ ਸਾਰੇ ਜਾਣੇ।
ਨਹੀਂ ਉਹ ਤੇ ਚੱਲ ਵੇਖਣਾ ਹੀ ਆ, ਤੇ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਬਣਿਆ ਬੱਤਰਿਆ ਤੇ ਸਾਰਾ ਕੁਝ ਵਾ।
ਤੇ ਤੁਹਾਡਾ ਕੀ ਇਰਾਦਾ ਹੁਣ?
ਇਰਾਦਾ ਮੇਰਾ ਤੇ ਕੀ ਦੱਸਾਂ, ਸਮਝ ਜੀ ਨਹੀਂ ਆਉਂਦੀ ਕੀ ਕਰਾਂ ਹੁਣ।
ਮੈਂ ਸਮਝਾਉਣੀ ਆ। ਪਹਿਲਾਂ ਤੇ ਤੁਹਾਨੂੰ ਹੀ ਬਾਹਰ ਦੀ ਲਿੜਕੜੀ ਘਲਾਤਾ ਮੁੰਡਾ, ਵੇਖ ਲਿਆ ਨਾ, ਰਮਾਨ ਨਾਲ ਮੁੰਡੇ ਨੂੰ ਘਰੇ ਰਹਿਣ ਦੇ। ਤੇ ਇਹਨੇ ਸਾਢੇ ਤਿੰਨ ਪੈਲੀਆਂ ਹੈਗੀਆਂ ਵਾ, ਬੰਦਾ ਘਰ ਬਣਾਉਣ ਨੂੰ ਛਾਲਾਂ ਮਾਰਦਾ ਰਹਿੰਦਾ, ਘਰ ਤੁਹਾਡਾ ਸੋਹਣਾ ਬਣਿਆ ਵਾ, ਆ ਵਿਆਹੋ ਤੇ ਚਾਰ ਦਿਨ ਸੁੱਖ ਦੇ ਆਪ ਵੀ ਵੇਖੋ। ਆਹ ਕਿਹੜੇ ਕੰਮਾਂ 'ਚ ਪਏ ਆ ਤੁਸੀਂ? ਬਾਹਰ ਘਲਾਉਣਾ, ਬਾਹਰ ਸੈੱਟ ਕਰਨਾ, ਉਹ ਬਾਹਰ ਜੇ ਚੰਗੇ ਥਾਂ ਜਿੱਦਾਂ ਹੁਣ ਤੁਹਾਡੇ ਵਿਚਾਰ ਆ ਵੀ ਭੇਜ ਦਈਏ, ਕੱਲ ਨੂੰ ਉਹਨੇ ਵਹੁਟੀ ਵੀ ਆਪਣੀ ਨਾਲ ਲੈ ਜਾਣੀ ਤੇ ਤੁਸੀਂ ਨਾ ਸੱਸ ਫੇਰ ਕੱਲੀਆਂ ਦੀਆਂ ਕੱਲੀਆਂ।
ਹੈ ਹੋ ਸੋਚ ਸੋਚ ਕੇ ਤੇ ਕੀ ਕਰਾਂ ਵੀ ਹੁਣ ਘਲਾਈਏ ਬਾਹਰ ਕੇ ਜਾਂ
ਉਹ ਹੀ ਉਹਨੂੰ ਰੁਪਈਆ ਲੱਖ ਦੋ ਲੱਖ ਲਾ ਕੇ ਤੇ ਇੱਥੇ ਕੋਈ ਕਾਰੋਬਾਰ ਕਰ ਦੋ। ਜਿੱਦਾਂ ਤੁਸੀਂ ਸ਼ੁਰੂ ਤੋਂ ਮੱਝਾਂ ਰੱਖਦੇ ਹੋ, ਉਹਨੂੰ ਤਿੰਨ ਚਾਰ ਝੋਟੀ ਦੀਆਂ ਮੱਝਾਂ ਲਿਆ ਕੇ ਦਿਓ, ਲੱਖ ਲੱਖ ਰੁਪਈਏ ਦੀ ਆਉਣੀ ਤੇ ਵਾਧੂ ਆਪਣਾ ਘਰੇ। ਨਾਲੇ ਤੁਸੀਂ ਦੋਵੇਂ ਉਹੋ ਜਿਹੀਆਂ, ਸੱਸ ਤੇਰੀ ਵੀ ਨਹੀਂ ਠੀਕ ਰਹਿੰਦੀ, ਕੋਈ ਦਵਾਈ ਦਾਰੂ ਆਟਾ ਭਰਿਆ ਕੇ ਲਿਆ, ਸਿਲੰਡਰ ਲਿਆ, ਕਿੰਨੇ ਕੰਮ ਹੁੰਦੇ ਘਰਾਂ ਦੇ।
ਹੂੰ
ਕਿੰਨਾ ਕੁ ਚਿਰ ਦੂਜਾ ਘਰ ਕਰ ਕਰ ਦਊਗਾ ਤੁਹਾਨੂੰ ਏਦਾਂ ਦੇ ਕੰਮ?
ਘਰਾਂ ਦੇ ਕੰਮ ਤੇ ਓਦਾਂ ਹੀ ਨਹੀਂ ਮੁੱਕ ਮੁੱਕਦੇ ਹੀ ਨਹੀਂ ਘਰਾਂ ਦੇ ਕੰਮ ਤੇ ਜੇ ਕਰਾਂ।
ਬਸ ਫਿਰ ਹੁਣ ਪਾਣੀ ਫੇਰਦੇ ਐਸੇ ਗੱਲ ਦੇ ਉੱਤੇ ਰਹਿ ਵੀ ਘਰੇ ਰਹਿਣ ਦੇ ਮੁੰਡੇ ਨੂੰ।
ਚੱਲ ਏਦਾਂ ਹੀ ਕਰ ਲੈਨੇ।
ਮੈਂ ਕਿਹਾ ਮੰਮੀ ਹੁਣੀ ਆਏ ਆ, ਆਜੋ ਉਧਰ ਹੀ ਆਜੋ, ਮੈਂ ਉਧਰ ਹੀ ਭਾਲੇ ਆ, ਪਾਣੀ ਪਿਆ ਅੱਜ।
ਅੱਛਾ।
ਤੇਰੇ ਮੰਮੀ
ਆਹੋ, ਤੇ ਨਾਲ ਦੂਜੀ ਵੀ ਆਈ ਹੈ।
ਅਚਾਨਕ ਹੀ ਅਚਾਨਕ ਹੀ
ਆਹੋ, ਫੋਨ ਕਰਕੇ ਦੱਸਿਆ ਨਹੀਂ, ਮੰਨੂ ਆਈ ਸੀ।
ਰਾਜੀ ਖੁਸ਼ੀ ਆ ਨਾ?
ਹਾਂਜੀ, ਰਾਜੀ ਖੁਸ਼ੀ ਆ ਭੈਣ, ਆਜੋ ਉਧਰ ਹੀ ਆਜੋ।
ਅੱਜ ਦੇ ਪਰਾਹੁਣੇ ਚ ਪਰਾਹੁਣਾ ਵੱਜਣ ਡਿਆ ਵਾ।
ਵੱਜਣ ਡਿਆ, ਉਹੀ ਤੇ ਮੈਂ ਕਹਿਣ ਡਈ।
ਉਧਰ ਨਾ ਬਾਲ, ਬਾਹਰ ਆ ਜਾ ਏਸੀ ਦੇ ਨਾਲ, ਮੈਨੂੰ ਅੱਗੇ ਬੜਾ ਹੋਰ ਤਰ੍ਹਾਂ ਹੁੰਦਾ, ਉਹਨੂੰ ਕਿਹਾ ਬਾਹਰ ਹੀ ਆ ਜਾਓ।
ਹਾਂ, ਚਲ ਆਜੋ ਆਜੋ।
ਇੰਨੇ ਚਿਰਾਂ ਬਾਅਦ ਦਰਸ਼ਨ ਦਿੱਤੇ ਆ, ਕਿਤੇ ਬਾਹਰ ਦੇ ਮੁਲਕ ਤੇ ਨਹੀਂ ਚਲ ਗਈ?
ਕਿੱਥੇ ਮਾਸੀ ਜੀ, ਤੁਹਾਨੂੰ ਪਤਾ ਘਰਾਂ ਦੇ ਤੇ ਕੰਮ ਹੀ ਨਹੀਂ ਮੁੱਕਦੇ ਹੈਗੇ ਤੇ। ਸਤਿ ਸ਼੍ਰੀ ਅਕਾਲ।
ਮੰਨੋ ਆਈ ਆ? ਸਤਿ ਸ੍ਰੀ ਅਕਾਲ ਮੰਮੀ। ਸਤਿ ਸ੍ਰੀ ਅਕਾਲ।
ਬੀਜੀ ਕਿੱਥੇ ਗਏ ਸੀ?
ਸਤਿ ਸ੍ਰੀ ਅਕਾਲ। ਸਤਿ ਸ੍ਰੀ
ਮੈਂ ਗਈ ਹਾਂ ਤੇਰੇ ਤੋਰੇ।
ਹਾਂ ਠੀਕ ਠਾਕ ਪ੍ਰੀਤ, ਆਪਣੀ ਦੱਸ।
ਕਦੋਂ ਦੀ ਮੈਂ ਆਈ ਡੀਕਣ ਡਈ ਤੁਹਾਨੂੰ।
ਮੈਂ ਤੇ ਭੈਣਾਂ ਵਾਂਗੂ ਮਿਲਣ ਚਲ ਗਈ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਮਾਸੀ।
ਅੱਜ ਤੇ ਪਰਾਹੁਣੇ ਤੇ ਪਰਾਹੁਣੇ ਵੱਜਣ ਡੇ।
ਸਤਿ ਸ੍ਰੀ ਅਕਾਲ।
ਸਦਕੇ ਧੰਨ ਭਾਗ, ਕਰਮਾਂ ਵਾਲਾ ਘਰ ਹੁੰਦਾ ਜਿੱਥੇ ਪ੍ਰਾਹੁਣੇ ਆਉਣ।
ਹਾਂ,
ਹਾਂ ਤਾਂ ਖੁਸ਼ੀ ਬੜੀ ਚੜ੍ਹਦੀ ਪ੍ਰਾਹੁਣੇ ਆਉਣ ਤੇ।
ਮੈਂ ਅੱਗੇ ਅੱਗੇ ਕਹਿਣ ਡਈ ਵੀ ਬੜੇ ਚਿਰਾਂ ਬਾਅਦ ਤਾਂ ਸਾਰੇ ਜਾਣੇ ਇਕੱਠੇ ਹੋਏ ਨਾ, ਕਿੰਨਾ ਵਧੀਆ ਲੱਗਣ ਡਿਆ।
ਤਾਈਆਂ
ਹਾਂ ਵਧੀਆ ਲੱਗਣ ਡਿਆ ਵਾ ਕਿ।
ਸੋਹਣੀਆਂ ਨੇ ਵੇਖੀ ਕਿੰਨੀ ਖੁਸ਼ ਹੋਣਾ ਆਣ ਕੇ।
ਬੀਜੀ ਕਦੋਂ ਦੇ ਤੁਸੀਂ ਗਏ ਈ ਓ, ਮੈਂ ਡੀਕਣ ਡਈ ਤੁਹਾਨੂੰ।
ਦੱਸੋ। ਨੀ ਭੈਣਾਂ ਦੇ ਘਰ ਮਿਲਣ ਗਈ, ਉਹ ਤੇ ਉੱਠਣ ਨਹੀਂ ਦਿੰਦੀਆਂ ਮੈਨੂੰ।
ਆ ਲਓ ਮੰਮੀ।
ਅਵੇ ਇੰਨੇ ਚਿਰੀ ਬਾਅਦ ਆਈ ਆ।
ਆ ਲੋ ਪੀ ਲੋ, ਸਹੇਲੀਆਂ ਕੋਲੋਂ ਪੀ ਪੀ ਕੇ ਰੱਜੇ ਅੱਜ।
ਪੁੱਤ ਮੈਂ ਚਾਹ ਨਹੀਂ ਪੀਣੀ। ਨਹੀਂ, ਮੈਂ ਨਹੀਂ ਪੀਣੀ ਚਾਹ।
ਉਹੀ ਗੱਲ ਨਾ।
ਰੌਣਕ ਲੱਗੀ ਆ, ਕਰਮਾਂ ਵਾਲਾ ਘਰ ਵਾ।
ਤੁਸੀਂ ਸੁਣਾਓ, ਵੀਰ ਜੀ ਦਾ ਆਉਂਦਾ ਫੋਨ?
ਹਾਂ।
ਹਾਂਜੀ, ਆਂਦਾ ਫੋਨ ਉਹਨਾਂ ਦਾ।
ਚਲੋ ਵਧੀਆ। ਤੇ ਨਿੱਕੀ ਜੀ ਨੂੰ ਛੱਡ ਆਏ ਘਰੇ ਹੀ?
ਉਹ ਮੈਂ ਭਾਬੀ ਕੋਲ ਹੀ ਛੱਡ ਆਈ ਸੀ ਉਹਨਾਂ ਨੂੰ, ਮੈਂ ਉਹਨੇ ਮੁੜ ਕੇ ਤੰਗ ਬੜਾ ਕਰਨਾ, ਬਹਿਣ ਨਹੀਂ ਦਿੰਦੀ।
ਹੂੰ।
ਮਨੂੰ ਉੱਪਰੋਂ ਕੇ ਬਹਿ ਜਾਣਾ ਸੀ।
ਕੋਈ ਨਹੀਂ ਦੀਦੀ, ਮੈਂ ਠੀਕ ਹੈ ਇੱਥੇ।
ਭਾਜੀ ਆਪਣੇ ਨੂੰ ਭੇਜਣਾ ਕੋਈ ਲੈ ਆਉਂਦੇ।
ਉਹ ਆਂਦੇ ਇੱਕ ਵਾਰੀ ਪਿਆ ਚਾਹ, ਕੋਈ ਨਹੀਂ ਪਿਆਲ ਦਿੰਦੇ ਆ।
ਨਹੀਂ ਨਹੀਂ ਖਾਣਾ ਕੀ ਆ, ਚੱਲ ਜਾਣਾ ਛੇਤੀ ਆ। ਇਹਨੂੰ ਮੈਂ ਉੱਥੋਂ ਪਿੰਡ ਹੀ ਆਈ ਸੀ।
ਅੱਜ ਨਹੀਂ ਕਿਸੇ ਨੂੰ ਵੀ ਜਾਣ ਦੇਣਾ ਸੀ, ਅੱਜ ਸਾਰੇ ਇੱਥੇ ਰਹਿਣਗੇ।
ਆਹੋ ਅੱਜ ਹੋਰ
ਹਾਂ, ਤੇ ਕੁੜੀ ਦੀਪ ਦਾ ਦੁੱਧ ਰਹੂਗੀ।
ਤੇ ਰਹਿਣਗੇ ਕਿੱਦਾਂ ਜਿਹੜੀ ਕੁੜੀ ਘਰ ਛੱਡ ਆਏ ਆ।
ਨਾ
ਕੋਈ ਗੱਲ ਨਹੀਂ,
ਅੱਜ ਨੈਲੇ ਤੇ ਦਹੀਲਾ ਇੱਥੇ ਹੀ ਵੱਜੂਗਾ।
ਇੱਥੇ ਹੀ ਬਚੂਗਾ।
ਸਹੀ ਗੱਲ ਆ। ਹਾਂ
ਹਾਂ, ਦਹੀਲੇ ਤੇ ਨੈਲਾ।
ਅੱਜ ਇੱਥੇ ਹੀ ਵੱਜੂਗਾ।
ਹਾਂ, ਇਹ ਵੀ ਗੱਲ ਠੀਕ।
ਹੋਰ ਪਰਿਵਾਰ ਠੀਕ ਆ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ।
ਚਲੋ ਠੀਕ ਹੀ ਚਾਹੀਦਾ। ਹਾਂ ਬੜੀ ਚਿੰਤਾ ਰਹੀ ਗੁਰਬ ਵੱਲੋਂ ਤੇ ਸੁਣ ਕੇ, ਚੱਲ ਹੁਣ ਇਹ ਵੀ ਮਨ ਨੂੰ ਹੌਸਲਾ ਹੋ ਗਿਆ, ਠੰਡ ਪੈ
ਹਾਂਜੀ।
ਮੈਂ ਨੀ ਆ ਖੁਸ਼ੀ ਹੋਈ ਆ।
ਗਈ ਦਿਲ 'ਚ।
ਇਹ ਕੋਈ ਵੇਲਾ ਘੜੀ ਹੁੰਦਾ ਵਾ ਜਿਹੜਾ ਲੰਘ ਗਿਆ।
ਹਾਂ, ਬਸ ਬਸ
ਮੈਂ ਤੇ ਆਂਦੀ ਸਾਂ ਤੇ ਮੁੰਡਾ ਤੇ ਐਵੇਂ ਕਾਹਲਾ ਪਿਆ, ਕੰਮ ਮਿਲ ਜਾਣਾ ਵਾ।
ਬਸ।
ਹਾਂ
ਉਹ ਬੱਲੇ,
ਆਸਤੇ ਆਸਤੇ ਮਿਲ ਗਿਆ।
ਵੇਖਾਂ।
ਭੈਣ ਆਈ ਆ।
ਸਤਿ ਸ੍ਰੀ ਅਕਾਲ। ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਭਾਈ।
ਅੱਜ ਤੇ ਰੌਣਕਾਂ ਲੱਗੀਆਂ।
ਤੂੰ ਬਾਹਰੇ ਰਿਹਾ ਕਰ।
ਹਾਂ, ਹੋਰ ਵਧਾਈਆਂ ਬਣੀਆਂ ਤੇਰੇ ਵੱਲ ਭਰਾਵਾ।
ਹਾਂ, ਅਸਲੀ ਵਧਾਈ ਦਾ ਹੁਣ ਮੌਕਾ ਵਾ ਜਦੋਂ
ਮੈਂ
ਆਹੋ
ਸਾਰਾ ਕੁਝ ਸੈੱਟ ਹੋਇਆ ਵਾ।
ਮੌਕਾ ਵਾ, ਪੁੱਤ ਸੈੱਟ ਹੋ ਗਿਆ।
ਉਹ ਕੋਈ ਨਹੀਂ, ਵਧਾਈ ਦੇ ਦਾਂਗੇ, ਅਸੀਂ ਦੌੜ ਗਏ ਆ।
ਹਾਂ, ਚੱਲ ਭਰਾਵਾ,
ਹੋਰ ਸ਼ੁਕਰ ਆ ਮੈਨੂੰ
ਅੱਜ ਇੱਥੇ ਹੀ ਆ ਸਾਰੀਆਂ, ਇੱਥੇ ਹੀ ਅੱਜ।
ਨਾ, ਸਾਨੂੰ ਤੇ ਬਹੁਤ ਖੁਸ਼ੀ ਹੋਈ ਆ।
ਹਾਂ
ਅੱਜ ਨਾ
ਕਿ ਸਾਰੇ ਰਲ ਮਿਲ ਕੇ ਬੈਠੇ ਆ।
ਮੇਰਾ ਖੁਸ਼ੀ ਦੇ ਟਾਈਮ ਨਾਲ ਮਨੂ ਵੀ ਹਾਜ਼ਰ ਹੋ ਗਈ ਆ।
ਗੱਲ ਸੁਣੋ, ਆਹੋ,
ਆਹੋ ਚਲੋ,
ਆਹੋ।
ਹਾਂ ਆਹੋ,
ਓਦਾਂ ਭਾਵੇਂ ਮੈਨੂੰ ਆਵੇ ਨਾ ਆਵੇ। ਹੈ
ਅੱਜ ਅੱਜ ਸਾਰੀ ਰਾਤ ਇੱਥੇ ਗੋਰੇ ਦੇ ਸੁੱਤੀ ਜਾਂਦੇ ਤੇ
ਚਲੋ ਕਿਸੇ ਦੇ ਪੈਰਾਂ ਪਿੱਛੇ ਹੀ ਸਹੀ।
ਸਹੀ ਸਹੀ, ਉਹ ਤੇ ਹੈ ਹੀ ਆ।
ਸੁਹਾਗ ਭਾਗ ਗਾਉਣਗੇ।
ਸੁਹਾਗ ਭਾਗ ਆਉਣਗੇ ਗੋਰੇ ਤੇ ਅੱਜ ਕੇ ਰਾਤ ਨੂੰ ਰੌਣਕਾਂ।
ਆਹੋ,
ਘੋੜੀਆਂ ਨਹੀਂ, ਮੁੰਡੇ ਦੇ ਵਿਆਹ ਦੀ ਘੋੜੀਆਂ ਹੁੰਦੀਆਂ,
ਹਾਂ,
ਘੋੜੀਆਂ ਘੋੜੀਆਂ।
ਘੋੜੀਆਂ ਘੋੜੀਆਂ।
ਘੋੜੀਆਂ ਕੁੜੀ ਦੇ ਵਿਆਹ ਦੇ ਸੁਹਾਗ।
ਹਾਂ,
ਚੱਲ
ਕੁੜੀ ਦੇ ਵਿਆਹ ਸੁਹਾਗ ਹੁੰਦੇ ਆ।
ਗਾਵਾਂਗੇ ਵਿਆਹ ਨੂੰ ਕੇ ਗੌਰ ਪਾਉ ਤੇ।
ਆਹੋ ਆਹ
ਸੋਨੀ ਅੱਜ ਫੋਨ ਆਇਆ ਲੇਟ ਵਾ, ਆਂਦੀ ਅੱਜ ਕੰਮ ਥੋੜਾ ਜਿਹਾ ਤੇ ਉਹ ਕੋਈ ਗਿਣਤੀ ਗੁੰਤੀ ਕਰਨੀ ਹੋਣੀ ਆ ਮੈਂ ਕੋਲ।
ਚਲੋ ਕੋਈ ਨੀ, ਕੋਈ ਨੀ।
ਕੋਈ ਨਹੀਂ, ਰਵੋ ਸਾਰੇ ਮਿਲ ਕੇ ਜਾਇਓ ਹੁਣ।
ਆਹੋ।
ਅੱਗੇ ਮੈਂ ਆਈ ਤੇ ਉਦੋਂ ਵੀ ਨਹੀਂ ਮੈਨੂੰ ਮਿਲੀ ਕੁੜੀ।
ਤਾਂ ਹੀ ਤੇ ਅੱਜ ਆਪਾਂ ਜਾਣ ਨਹੀਂ ਦੇਣਾ।
ਸੱਚੀ ਕਰ ਦੋ
ਹੋਰ
ਲਿਆਓ ਹਾਂ।
ਫਿਰ ਉੱਥੇ ਪਿੱਛੇ ਫੋਨ ਵੀ ਅੱਜ
ਹਾਂ
ਸਾਨੂੰ ਤਾਂ ਦੋਵਾਂ ਨੂੰ ਜਾਣਾ ਪੈਣਾ, ਮੰਨੂ ਕੁੜੀ ਛੱਡ ਆਈ ਆਪਣੀ ਭਰਜਾਈ ਕੋ।
ਨੇ
ਅੱਛਾ, ਪਰ ਇਹ ਆ ਮੰਮੀ ਵੇਖ ਲਓ, ਪਰਿਵਾਰ ਦੇ ਉੱਤੇ ਨਾ ਬੜੀਆਂ ਔਕੜਾਂ ਆਈਆਂ।
ਲੈ।
ਇੱਕ ਗੱਲ ਮੈਂ ਜ਼ਰੂਰ ਕਹੂੰਗੀ ਸਾਰਿਆਂ ਨੂੰ ਵੀ ਧੀ ਹੋਵੇ ਜਾਂ ਪੁੱਤ ਹੋਵੇ, ਇਹਦੇ ਵਿੱਚ ਨਾ ਵਿਤਕਰਾ ਨਹੀਂ ਕਰਨਾ ਚਾਹੀਦਾ ਵੀ ਹਾਂ ਮੇਰੀ ਕੁੜੀ ਆ ਜਾਂ ਮੁੰਡਾ। ਜੇ ਸਾਨੂੰ ਸੁੱਖ ਸਾਡੇ ਕਰਮਾਂ 'ਚ ਹੋਇਆ ਨਾ ਤੇ ਧੀ ਕੋਈ ਮਿਲ ਜਾਣਾ ਵਾ।
ਮਿਲ ਜਾਣਾ, ਸਹੀ ਗੱਲ ਆ।
ਪੁੱਤਾਂ ਨਾਲੋਂ ਧੀਆਂ ਚੰਗੀਆਂ,
ਹਾਂ
ਧੀਆਂ ਜ਼ਿਆਦੀਆਂ ਪਿਆਰੀਆਂ, ਪਹਿਲ ਦਓ ਇਹਨਾਂ ਨੂੰ ਹਰ ਚੀਜ਼ ਦੇ
ਬਹੁਤ ਹੀ ਵਧੀਆ।
ਹੂੰ ਹੂੰ।
ਵਿੱਚ।
ਹਾਂ,
ਖਰਚਾ ਲਾਉਣ ਲੱਗੇ ਝਕੋ ਨਾ ਕਿ ਪੁੱਤ ਨੂੰ ਸੈੱਟ ਕਰਨਾ, ਪੁੱਤ ਨੂੰ ਐਉਂ ਜਿਉਂ, ਇਹਨਾਂ ਦਾ ਵੀ ਪੂਰਾ ਹੱਕ ਵਾ।
ਪੁੱਤ ਦੁਨੀਆ ਤੇ ਨਾਂ ਰਹਿ ਜਾਂਦਾ।